ਤੇਰੇ ਜਿੱਡੇ ਹਾਰਮੋਨੀਅਮ ਰੱਖੇ ਹੁੰਦੇ, ਚੁੰਮਟੇ ਬੜੇ ਹੁੰਦੇ ਨੇ, ਨੇਜੇ ਵੀ ਤੇਰੇ ਤੋਂ ਵੱਡੇ ਆ। ਛੋਟੀ ਦੁਨੀਆ ਦੇ ਲੋਕ ਫੋਟੋਆਂ ਖਿਚਾਉਂਦੇ ਹੋਏ ਤੇ ਨਾਲ ਫੋਟੋ ਖਿੱਚਣ ਕੈਮਰਾਮੈਨ ਕਿਹੜਾ ਹੈ?
ਗੁਰੂ ਰਸ਼ੀਅਨ ਤੋਂ ਆਇਆ।
ਕਿੱਥੋਂ?
ਹਟ ਜੋ ਪਾਸੇ, ਇਹ ਮਾਝੇ ਵਾਲਾ ਇਹ ਨਹੀਂ ਦੱਬਦਾ, ਇਹ ਨਹੀਂ ਰੁਕਦਾ, ਇਹ ਮਾਝੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬੜੇ ਦਿਨਾਂ ਬਾਅਦ ਵੀਡੀਓ ਬਣਾਉਣ ਲੱਗੇ ਹਾਂ। ਅੱਜ ਆਏ ਹਾਂ ਖਡੂਰ ਸਾਹਿਬ ਸੇਵਾ ਤੇ ਸਾਡੇ ਨੌਜਵਾਨ ਸਿੰਘ ਸੇਵਾ ਕਰਦੇ ਹੋਏ। ਇਹ ਸਾਡੇ ਸਾਰੇ ਸਿੰਘ ਆਏ ਹੋਏ ਆ ਪਿੰਡ ਸ਼ਾਹਪੁਰ ਜਾਜਨ ਤੋਂ ਤੇ ਸੇਵਾ ਚੱਲ ਰਹੀ ਆ, ਖਡੂਰ ਸਾਹਿਬ ਪਹੁੰਚੇ ਆ।
ਉਹ ਗੱਡੀ ਆ ਗਈ ਸਾਈਡ ਤੇ ਕਰਾ।
ਤੇ ਤੁਹਾਡਾ ਕੀ ਵਿਚਾਰ ਹੈ ਬਾਬਾ ਜੀ?
ਆ ਵਾਹਿਗੁਰੂ, ਗੱਡੀ ਸਾਈਡ ਤੇ ਕਰੋ। ਵਾਹਿਗੁਰੂ ਜੀ, ਗੱਡੀ ਸਾਈਡ ਤੇ।
ਇਹਨਾਂ ਸਿੰਘਾਂ ਦੀ ਸੇਵਾ ਲੱਗੀ ਹੈ ਇਥੋਂ ਟ੍ਰੈਫਿਕ। ਹਾਂਜੀ ਬਾਬਾ ਜੀ।
ਬੜੀ ਸਤਿਗੁਰ ਦੀ ਕਿਰ- ਕਿਰਪਾ ਜੇ ਮੇਰਾ ਬਾਬੇ ਨਾਨਕ ਦੀਆਂ।
ਹਾਂਜੀ
ਖਡੂਰ ਸਾਹਿਬ ਦੀ ਧਰਤੀ ਤੇ ਪਹੁੰਚੇ ਆ।
ਹਾਂਜੀ ਹਾਂਜੀ
ਬੜੀ ਮਹਾਂਪੁਰਸ਼ਾਂ ਦੀ ਕਿਰਪਾ ਇੱਥੇ ਰਹਿਮਤ ਵਰਨਦੀ ਆ।
ਠੀਕ ਹੈ ਜੀ।
ਮਹਾਂਪੁਰਸ਼ਾਂ ਨੇ ਸੇਵਾ ਲਾਈ ਟ੍ਰੈਫਿਕ ਤੇ ਤੇ ਗਾੜੀ ਗੱਡੀਆਂ ਨਹੀਂ ਜਾਣ ਦਿੰਦੇ।
ਹਾਂਜੀ ਹਾਂਜੀ ਜਿੱਦਾਂ ਉਹਨਾਂ ਦਾ ਹੁਕਮ ਉਹ ਸਿਰ ਮੱਥੇ ਹੈ ਨਾ।
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਹਾਂਜੀ ਤੇ ਸਾਡੇ ਸ੍ਰੀ ਅਕਾਲ। ਤੇ ਸਾਡੇ ਸਿੰਘ ਪੂਰੇ ਡਟੇ ਆ, ਤਿਆਰ ਬਰ ਤਿਆਰ ਸੇਵਾ ਡੇ ਆ ਕਰਨ। ਤੇ ਬਹੁਤ ਬਹੁਤ ਧੰਨਵਾਦ ਹੈ ਸ਼ਾਹਪੁਰ ਦੀ ਸੰਗਤ ਦਾ ਜਿਹੜਾ ਵੱਧ ਚੜ ਕੇ ਹਿੱਸਾ ਲੈਂਦੇ ਬਾਬਾ ਜੀ।
ਹਾਂਜੀ ਹਾਂਜੀ, ਨਹੀਂ ਬੜੀ ਮਿਹਰ ਹੈ ਬਾਬੇ ਦੀ ਜੀ।
ਹਾਂਜੀ, ਸਿੰਘਾਂ ਨੂੰ ਭੱਜੇ ਆਉਂਦੇ ਭੱਜੇ ਹੀ।
ਇੱਕ ਫੋਨ ਕਰੀਦਾ ਸਿੰਘਾਂ ਨੂੰ, ਆਉਂਦੇ ਨੱਠੇ ਸਿੰਘ। ਵਾਹਿਗੁਰੂ, ਗੱਡੀ ਇੱਧਰ ਨੂੰ।
ਵਾਹਿਗੁਰੂ, ਗੱਡੀ ਸਾਈਡ ਤੇ। ਪਿੱਤਰ ਜੀ, ਸੇਵਾ ਕਰਕੇ ਆਨੰਦ ਆਉਂਦੇ ਆ ਕਿ ਨਹੀਂ? ਕੀ ਵਿਚਾਰ ਆ? ਅਸੀਂ ਭੱਜੇ ਆਏ ਆ ਇਹ ਸੇਵਾ ਤੇ। ਸਾਡੇ ਸਿੰਘ ਡਟੇ, ਮੀਂਹ ਆਉਂਦੇ ਆ।
ਮੀਂਹ ਤੇ ਵੇਲੋ।
ਹੁਣ ਮਾਲਕ ਦੀ ਥੋੜੀ ਥੋੜੀ ਕਿਰਪਾ ਹੋ ਗਈ ਆ ਤੇ ਥੋੜੀ ਜਿਹੀ ਕਿਰਪਾ ਇਹਦੀ ਵੀ ਹੋਈ ਤੇ ਕਿਰਪਾ ਸਾਰਿਆਂ ਦੇ ਕੀਤੀ ਤੇ ਸਾਰਿਆਂ ਦੇ ਤੁਸੀਂ ਚਿਹਰਿਆਂ ਤੇ ਰੌਣਕ ਲਾਲੀਆਂ ਵੇਖ ਸਕਦੇ ਜੇ।
ਵਾਹਿਗੁਰੂ ਜੀ ਭਾਜੀ।
ਤੇ ਚਾਹ ਚਾਹ ਦੀ ਕਮੀ ਵੀਰ ਜੀ, ਚਾਹ
ਚਾਹ ਚਾਹ ਚਾਹ
ਚਾਹ ਹੁਣ ਆ ਜਾਂਦੀ ਆ ਚਾਹ ਤੇ।
ਹੁਣ ਚਾਹ ਪਤਾ ਕਰੋ।
ਆਂਟੀ ਚਾਹ।
ਅਸੀਂ ਤੁਸੀਂ ਵੀਰ ਜੀ ਬਹਿ ਜਾਓ।
ਬਹਿ ਜਾਓ, ਬਹਿ ਜਾਓ, ਬਹਿ
ਬੈਠੇ ਬਾਬਾ
ਹਾਂ, ਬਹਿ ਕੇ ਬਹਿ ਕੇ
ਜਾਓ ਜੀ ਆਇਆਂ ਨੂੰ। ਉਹ ਛੋਟੇ ਦੋ ਕੱਪ ਚਾਹ ਲਿਆਈ।
ਕਰੋ ਕੋਈ ਆਪਣੇ ਵਿਚਾਰ ਸਾਂਝੇ ਜਿੱਦਾਂ ਵੀ।
ਤੇ ਤੁਸੀਂ ਆਪਣੇ ਵਿਚਾਰ ਸਾਂਝੇ ਕਰ ਸਕਦੇ ਜੇ।
ਜਨਤਾ ਮਤਲਬ ਪ੍ਰਸ਼ਾਦ ਸਾਰਿਆਂ ਨੂੰ ਛਕਾਇਆ ਵਾ ਤੇ ਧੁੱਪ ਚੜੀ ਆ, ਖਿੜੇ ਪਏ ਸਾਰੇ ਵੇਖੋ।
ਹਾਂਜੀ, ਪ੍ਰਸ਼ਾਦ
ਉਹ ਛੋਟੇ ਇਧਰ ਆ, ਮੂੰਹ ਤੱਕ ਦਾ ਟਾਇਰ ਉੱਡਿਆ ਹੁੰਦਾ ਹੈ।
ਤੁਹਾਨੂੰ ਇੱਕ ਹੋਰ ਗੱਲ ਦੱਸਦੇ ਹਾਂ, ਦੇਸੀ ਘਿਓ ਦਾ ਲੰਗਰ ਹੀ ਸਾਰਾ ਹੀ।
ਦੇਸੀ ਘਿਓ ਦਾ ਚਟਨੀ।
ਤੇ ਫੁਲਕੇ ਕਿੰਨੇ ਖਾਦੇ ਤੂੰ?
ਬਾਬਾ ਜੀ ਮੈਂ ਤਿੰਨ ਹੀ ਖਾਦੇ ਐਵੇਂ ਝੂਠ।
ਤਿੰਨ ਤੋਂ ਸੱਤ।
ਫਾਈਵ
ਮਨਚੂਰੀਅਨ ਕਿੰਨੇ ਟਾਈਮ?
ਦੋ ਟਾਈਮ।
ਮਨਚੂਰੀਅਨ ਇੱਕ ਹੋਏ ਇੱਕ
ਇੱਕ ਪਿੱਤਰ ਤੂੰ ਤੇ ਮੈਂ ਕਿੰਨੇ
ਦੋ ਦੋ ਨਹੀਂ, ਇਹ ਵਨ ਵਨ।
ਖੀਰ
ਟਾਈਮ?
ਤੂੰ ਤਾਂ ਅੱਧਾ ਘੰਟਾ ਲਾਇਆ ਏ।
ਬਾਬਾ ਜੀ, ਖੀਰ ਚਾਰ ਨਾਲ ਗਾਜਰਾਂ ਦਾ।
ਖੀਰ ਖੂ- ਨਹੀਂ, ਖੀਰ ਨਹੀਂ ਮੈਂ ਲਾਈਕ ਕਰਦਾ, ਮਿੱਠਾ ਨਹੀਂ ਪਸੰਦ ਮੈਨੂੰ।
ਨਹੀਂ, ਮੈਂ ਖੀਰ ਲਾਈਕ ਕਰਦਾ, ਮੈਂ ਆਮ ਲਾਈਕ ਖੀਰ ਤੇ ਉਹ ਤੇ ਖਵਾਈ।
ਪੂਰੀ ਲਹਿਰ ਲੱਗੀ,
ਹੋਰ
ਹਾਂਜੀ, ਪੂਰੀ ਲਹਿਰ ਲੱਗੀ ਆ, ਆਨੰਦ ਆਉਂਦਿਆ ਪੂਰਾ, ਪਤਾ ਸਾਨੂੰ ਲੱਗਣ ਨਹੀਂ ਡਿਆ।
ਪੂਰੀ ਲਹਿਰ।
ਪਨੀਰ ਵੀ ਹੈਗਾ ਏ, ਪਨੀਰ ਵੀ ਹੈਗਾ ਏ, ਦਾਲ ਚੌਲ।
ਪਨੀਰ, ਹਾਂਜੀ ਪਨੀਰ, ਦਾਲ, ਸਾਰਾ ਕੁਝ ਸਾਰਾ ਕੁਝ ਹੀ। ਇੱਧਰ ਵੇ ਵੇ ਸਿੰਘ ਕਿਆ ਤਿਆਰ ਬਰ ਤਿਆਰ। ਇਹੋ ਫੋਟੋ ਲਾਉਣੀ YouTube ਤੇ ਕੱਟ ਕੇ।
ਤੂੰ ਪਿੱਛੇ ਕਰ ਫੋਨ, ਬੜਾ ਵੱਡਾ ਹੋਣਾ, ਪਿੱਛੇ ਕਰ।
ਹੋਰ ਪਿੱਛੇ ਕਰਦੀ ਆਓ, ਕੌਣ ਹੈ ਪਿੱਛੇ?
ਹਾਂ, ਉਹ ਰਸਲ ਕੇ ਮਤ ਆਇਆ ਹੈ।
ਨਹੀਂ ਖਾਂਦਾ ਭਰਾ ਇਹ ਸੇਵਾ ਆਪਣੇ।
ਵੇਖੋ ਜੀ, ਵੇ ਸਕਦੇ ਸਾਡੇ ਸੇਵਾਦਾਰ ਵੱਧ ਚੜ ਕੇ। ਫੋਟੋ ਇਹਨਾਂ ਦੀ ਬੜੀ ਸਾਫ਼ ਜੀ ਆਉਂਦੀ ਕਿ ਮੈਨੂੰ ਭੁਲੇਖਾ ਲੱਗਣ ਦਿਆ
ਸਾ ਬੜੀ ਆਉਣੀ ਫੋਟੋ।
ਹਾਂ, ਨਹੀਂ ਧੁੰਦਲੀ।
ਹਨਾ, ਧੁੰਦਲੀ ਨਹੀਂ ਆਉਂਦੀ।
ਆਉਣ ਦੋ ਬਾਬਾ ਜੀ, ਆਉਣ ਦੋ, ਆਉਣ ਦੋ।
ਟੂ ਤੇ ਬਣਾ ਦਿੰਨੇ ਆ। ਆਉਂਦਾ ਆਉਂਦਾ ਬਾਬਾ ਜੀ,
ਉਹ ਜਾਣ ਦੋ ਬਾਬਾ ਜੀ।
ਬਾਬਾ ਜੀ ਜਾਣ ਤੋਂ ਜਾਣ ਤੋਂ ਗੱਡੀ ਕੋਈ ਗੱਲ ਨਹੀਂ, ਜਾਣ ਤੋਂ ਬੜੀ ਹਟਵੀਂ ਆ, ਜਾਣ ਤੋਂ ਜਾਣ ਤੋਂ।
ਆ ਗੋਡਾ ਤੇ ਆਈ।
ਸਿੰਘ ਡਟ ਕੇ ਡੇ ਆ ਸੇਵਾ ਕਰਨ।
ਓਏ ਗੱਡੀ ਡੱਕ।
ਗੱਡੀ ਡੱਕੋ ਓਏ।
ਇਹ ਆਪਣੇ ਆ, ਜਾਣ ਦੋ, ਡੇਰਾ ਵਾਲਿਆਂ ਦੀ ਆ।
ਜੋਬਨ ਹੱਥ ਖੜਾ ਕਰਕੇ ਦੱਸੋ।
ਆ ਓਏ ਉਸ ਤਰ੍ਹਾਂ।
ਹਾਂਜੀ ਓਏ, ਇਦਾਂ ਨਹੀਂ ਕਹਿਣਾ ਇਹ ਗੱਲ।
ਉਸ ਤਰ੍ਹਾਂ ਨਾ ਨਾ ਗਲਤ ਗੱਲ ਨਹੀਂ ਕਰਨੀ।
ਕੋਈ ਨਹੀਂ, ਮੈਂ ਬੈਠਾ ਕੱਟ ਦੂੰਗਾ ਯਾਰ ਮੈਂ।
ਨਿਮਾ
ਇੱਧਰ ਕਾ ਮੂੰਹ ਤਾਂ ਨਿੰਮੇ ਕੁਛ ਕੀ
ਓਏ ਮੂੰਹ ਵਿੱਚ ਟਾਇਰ ਉੱਡਿਆ ਹੁੰਦਾ ਵਾ।
ਜਿੱਦਾਂ ਵਿਆਹੀ ਨੇ ਏਡੀ ਕੁਚੀ ਹੁੰਦੀ ਆ।
ਗੱਡੀ ਥੱਲੇ ਨਾ ਜੀ ਹੁਣ
ਸਾਡੇ ਸੇਵਾਦਾਰ ਤੇ ਰਾਹੁਲ ਓਕੇ ਆ ਹੈ ਨਹੀਂ ਮਾਤਾ। ਆਹ ਵੇਖੋ ਗਦਾਰ ਆ, ਇਹਨੂੰ ਗਦਾਰ ਕਹਿੰਦੇ ਜੇ। ਕੱਲੇ ਕੱਲੇ ਕੁਲਫੀ ਖਾ ਗਏ। ਆ ਆ ਗਦਾਰ ਹੀ ਆ, ਇੱਕ ਆ ਗਦਾਰ ਤੇ ਇੱਕ ਆ ਗਦਾਰ। ਮੈਂ ਕਿਉਂ ਖਾਵਾਂ ਹੁਣ ਦੱਸ ਮੈਨੂੰ?
ਉਹ ਤੋਂ ਲੈ ਦਿੰਦੇ ਆ
ਨਹੀਂ ਤੂੰ ਵੀ ਖਾਧੀ ਨਾ ਤੇ ਤੂੰ ਵੀ ਮੁੱਕਰ ਗਿਆ ਤੇ ਤੂੰ ਵੀ ਗਦਾਰ,
ਚੱਲ ਆ ਤਾਂ ਉਹ ਮੈਂ ਨਹੀਂ ਖਾਧੀ ਪੁੱਤਰ, ਮੈਂ ਨਹੀਂ ਖਾਧੀ।
ਉਹ ਉੱਥੋਂ ਭਰਾ ਮੈਂ ਤੈਨੂੰ ਫੋਨ ਤੇ ਇਹ ਲੈ ਗਿਆ ਚਾਰਜ, ਉਹ ਲੈ ਗਿਆ ਇੱਧਰ।
ਤੂੰ ਗਦਾਰ ਆ, ਧੋਖਾ ਕਰ ਗਿਆ ਭੈਣ ਚੋਦ ਅੱਜ ਧੋਖਾ ਕਰ ਗਿਆ। ਹਾਂ ਮਾਂ ਜ਼ਰੂਰੀ ਹੋ ਗਈ ਭਰਾ ਨਾਲੋਂ ਯਾਰੀ।
ਉਹ
ਮੈਂ ਸਾਲੇ ਕੱਲ ਆਪਣੀ ਨਾਲ ਦੀ ਨਾਲ ਲੜ ਪਿਆ। ਮੈਂ ਕਿਹਾ ਯਾਰ ਜ਼ਰੂਰੀ ਹੋ, ਕਪੱਤ ਹੋ ਗਿਆ ਸਾਡਾ। ਇੱਧਰ ਆ ਹੁਣ ਕੁਲਫੀ ਖਵਾ ਮੈਨੂੰ। ਹੈਲੋ ਮੂੰਹ ਨਾ ਪਰਾਂ ਕਰ, ਕੁਲਫੀ ਖਵਾ। ਬਲੋਗ ਦਾ ਤੈਨੂੰ ਮੈਂ ਦੱਸ ਦੇਣਾ, ਇੱਧਰ ਆ ਕੁਲਫੀ ਖਵਾ।
ਲੋਕ ਮੇਰੇ ਭੈਣ ਦਾ ਯਾਰ,
ਉਧਰ ਆ ਲਿਆ
ਗਾਲ ਨਾ ਕੱਢ, ਤੈਨੂੰ ਮੈਂ ਦੱਸੀ ਗੱਲ।
ਮੈਂ ਵੀਰ ਗੱਲ ਨਹੀਂ ਕਰਨੀ।
ਆਹੋ ਚਾਰਜ ਲਾ ਲਿਆਂਦਾ ਈ।
ਚਾਰ ਮੈਂ ਲਾ
ਚੱਲ ਆ ਯਾਰ
ਉਹ ਆ ਗਏ ਆਪਾਂ ਬਾਬੇ ਨੂੰ ਮਿਲਾਈਏ।
ਪੁੱਤ ਨਾਲ।
ਆਏ ਆਪਾਂ ਖਡੂਰ ਸਾਹਿਬ।
ਖਡੂਰ ਸਾਹਿਬ ਤੇ ਆਏ ਤੇ ਜਿਹੜਾ ਪਿੱਛੇ ਆ ਲੀਚੜ ਜਿਹਾ ਗਦਾਰੀ ਕਰ ਗਿਆ ਸੀ। ਕਿੱਥੇ ਆ ਕੱਲਾ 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 ਖਾ ਗਿਆ ਸੀ।
ਇਹ ਇਹਦੀ ਭੈਣ ਦੀ ਜਨਾਨੀਆਂ ਨਾਲ ਲੱਗਾ ਏ
ਜਨਾਨੀਆਂ ਨਾਲ ਲੱਗਾ, ਤੀਵੀਂ ਬਾਜ ਬੰਦੇ ਆ, ਇਹਨਾਂ ਨਾਲ ਕੀ ਦੇਣਾ, ਇਹਨਾਂ ਨਾਲ ਕੋਈ ਸਾਡਾ ਮੇਲ ਆ ਯਾਰ।
ਨਾ ਭਰਾ।
ਗੱਲ ਸਾਰੀ ਦੁਨੀਆ ਕਰਨ ਦੀ ਆ, ਕਿਹਦੀ ਨੀ ਨਾਲ ਦੀ ਹੈਗੀ।
ਨਹੀਂ ਪਾਰਟੀ
ਪਰ ਜਦੋਂ ਬੰਦਾ ਯਾਰਾਂ 'ਚ ਹੋਵੇ ਸ਼ਰਮ ਖਾਣੀ ਚਾਹੀਦੀ ਆ।
ਸ਼ਰਮ ਖਾਣੀ ਚਾਹੀਦੀ ਥੋ ਥੋੜੀ ਬਹੁਤੀ ਚਾਹੀਦੀ ਆ ਬੰਦੇ ਨੂੰ।
ਕੁੱਤੇ ਨੂੰ ਵੀ ਸ਼ਰਮ ਆ ਜਾਂਦੀ ਆ, ਕੁੱਤ ਕੁੱਤੇ ਨੂੰ ਵੀ ਆ ਜਾਂਦੀ ਸ਼ਰਮ।
ਆ ਸਾਡਾ ਵੀਰ ਆ, ਇਹ ਇਹਦੀ ਨਾਲ ਦੀ ਲੜਦੀ ਆ ਇਹਦੇ ਨਾਲ ਵੀ ਤੂੰ ਮੇਰੇ ਨਾਲ ਗੱਲ ਨਹੀਂ ਕਰਦਾ।
ਆਹ ਆਹੋ
ਤੇ ਇਹ ਇਹ ਸਾਡਾ ਵੀਰ ਤਾਂ ਵੀ ਮੁੰਡਿਆਂ 'ਚ ਬੈਠਾ, ਚਾਰ ਬੰਦਿਆਂ 'ਚ ਬੈਠਾ ਏ, ਫੇਰ ਨਹੀਂ ਗੱਲ ਕਰਨੀ ਚਾਹੀਦੀ।
ਆ ਬੈਠਾ ਚਾਰ ਬੰਦੇ, ਜਦੋਂ ਬੰਦਾ ਬੈਠਾ ਹੈ ਨਾ ਨਾਲ ਦੀਆਂ ਨੂੰ ਫਿਰ ਕਹਿ ਦਈਦਾ।
ਤੇ ਇੱਧਰ ਹੀ ਸਾਡੇ ਦੋ ਬੰਦੇ ਭਾਜੀ ਲੱਗੇ ਆ, ਉਹ ਭੈਣ ਚੋਦ ਪਤਾ ਨਹੀਂ ਕਿੱਥੇ ਚਲ ਗਏ ਆ।
ਹਾਂ ਇੱਧਰ ਆ ਹੁਣ ਆ ਬੁੱਢੀਆਂ ਦੇ ਯਾਰ।
ਆ ਜੇ ਬੁੱਢੀਆਂ ਦਾ ਆ ਇਹਨਾਂ ਭਾਜੀ ਖੁਰਕ ਬੜੀ ਹੋਣ ਡਈ ਜੋ
ਓ ਭੱਜਾ ਜਾਣਾ ਨਾ, ਇੱਧਰ ਮੂੰਹ ਕਰ, ਇੱਧਰ ਮੂੰਹ ਕਰ। ਤੈਨੂੰ ਸ਼ਰਮ ਆਵੇ ਮਾਸਾ ਕਿਤੇ?
ਬੰਦੇ ਚਾਰ ਬੰਦਿਆਂ 'ਚ ਬੈਠਾ
ਫੇੜੇ ਮੂੰਹ ਤੇਰਾ, ਤੈਨੂੰ ਸ਼ਰਮ ਹੀ ਨਹੀਂ ਆਉਂਦੀ। ਹੁਣ ਹੀ ਬੰਦਾ ਕੱਢ ਦਿੰਦਾ ਸ਼ਰਮ ਦਾ ਮਾਰਾ।
ਹੁਣ ਹੀ ਕੱਢਦੇ।
ਹੁਣ ਹੀ ਕਹਿ ਦੇ ਵੀ ਚੰਗਾ ਪੁੱਤ ਮੈਂ ਬਾਅਦ 'ਚ ਕਰਦਾ। ਹੁਣ ਹੀ ਕਹਿ
Bye
ਇਹ ਮੇਰਾ ਪੁ-
ਦੇ, ਹੁਣ ਹੀ ਕਹਿ ਦੇ, ਬਾਏ ਕਹਿ ਦੇ, ਫੇੜੇ ਮੂੰਹ Take care ਕਹਿ ਦੇ, ਗੁੱਡ ਨਾਈਟ।
bye, love you, take take care.
ਮੰਨੀ ਦੀ ਯਾਰ, ਕਈ ਮੰਨੀ ਦੀ ਗੱਲ ਪਰਸਨਲ।
ਜਾ ਯਾਰ, ਕਾਹਦੀ ਪਰਸਨਲ ਲਾਏ ਆ ਗੱਡੀ ਚੋਂ ਡੇ ਹੀ ਨਿਕਲਣਾ। ਨਹੀਂ ਤੁਹਾਡੇ ਤੁਹਾਡੀ ਸੇਵਾ ਕਿੱਥੇ ਲਾਈ ਤੇ ਨਿਕਲੇ ਕਿੱਥੋਂ ਜੇ?
ਉਹ ਕਿੱਥੇ ਲਵ?
ਖਾਲਸਾ ਜੀ, ਆਹ ਵੇਖੋ ਗੱਡੀ ਕੋਈ ਆਉਣ ਨਹੀਂ ਡਈ, ਪੰਜ ਸੱਤ ਗੱਡੀਆਂ ਘਲਾਤੀਆਂ ਨੇ।
ਲਵ ਕਿੱਥੇ ਈ?
ਪੰਜ ਸੱਤ ਗੱਡੀਆਂ ਘਲਾਤੀਆਂ ਤੁਸੀਂ।
ਲਵ ਪਹਿਰੇ ਤੇ ਆ, ਪਹਿਰਾ ਆ ਗਿਆ।
ਕਿਹੜੇ ਪਹਿਰੇ ਤੇ ਆ? ਪਹਿਰਾ ਆ ਗਿਆ।
ਚੌਂਕੀ ਆ ਗਈ ਆ।
ਹੋਰ ਕੀ ਕਹਿਣਾ ਚਾਹੋਗੇ ਉਹ ਆਸ਼ਕ ਬੰਦੇ ਬਾਰੇ?
ਗੱਡੀ 'ਚ ਬਹਿ ਸਕਦੇ ਆ?
ਹਾਂ ਕੀ ਹੋਇਆ ਹੁਣ ਦੱਸ ਤੂੰ।
ਲੈ ਵੀ ਝੂਠ ਨਹੀਂ ਮਾਰਦਾ ਪਿੱਤਰ। ਭਗਤ ਸਿੰਘ ਵਰਗਾ ਡੈਕ ਨਹੀਂ ਲੱਗਣਾ ਅੱਜ ਥੋੜਾ ਥੋੜਾ ਇਹ।
ਉਹਦਾ ਵਿਚੋਲਾ ਇਹਦੇ।
ਵੇਖ ਲਾ
ਗਾਈਆਂ ਐ ਐ ਕਰ ਦੂਜਾ
ਕੈਮਰਾ ਮੇਰਾ ਆਪਣਾ ਪਰਨਾ ਵੇ ਕਿੱਧਰ ਨੂੰ ਡਿਆ ਜਾਣ।
ਲੱਗਣਾ ਮੈਂ
ਮੈਂ ਕਹਿੰਦਾ ਪੂਰੀ ਟੌਰ ਲੱਗਣ ਦੀ ਆ ਤੇਰੀ, ਝੂਠ ਥੋੜੀ। ਤੇਰੇ ਤੇ ਜਾ ਮੈਂ ਤੈਨੂੰ ਇੱਕ ਗੱਲ ਦੱਸਾਂ, ਐਨ ਮੂੰਹ ਕਰ ਜਾ ਕੇ ਸੈਂਟਰ ਚੱਲ ਜਾ, ਤੇ ਨਾਲ ਕੁੜੀ ਸੈੱਟ ਹੋ ਜਾਣੀ ਆ। ਪੱਗ ਸਵਾਰੀ ਕਰ ਤੂੰ। ਓਏ ਅੱਖ ਦੇ ਇਸ਼ਾਰੇ ਨਾਲ ਮਰ ਜਾਣੀ ਤੇਰੇ ਤੇ। ਤੂੰ ਤਾਂ ਮਮਾ ਹੈ ਸੋਹਣਾ। ਹਾਂ ਹੁਣ ਬਣੀ ਗੱਲ।
ਉਹ ਲੜ ਸਹੀ ਕਰਕੇ ਲਾਉਣਾ ਲਿਆ, ਲੜ ਸਹੀ ਕਰਕੇ ਲਾਉਣਾ ਯਾਰ।
ਹੂੰ। ਮੇਰੀ ਗੱਲ ਸੁਣ, ਜਦੋਂ ਨੱਕ ਡਿਆ ਸੀ ਲੱਗਣ ਤੇ ਤੂੰ ਕਿਹੜੀ ਲਾਈਨ ਚ ਲੱਗ ਗਿਆ? ਤੈਨੂੰ ਵੱਡਾ ਹੀ ਬੜਾ ਲੱਗ। ਇਹ ਕਿਹੜੀ ਲਾਈਨ ਚ ਲੱਗ ਗਿਆ ਸੀ ਉਦੋਂ?
ਮੈਂ
ਇਹ ਇਹ
ਇਹ ਪਟਵਾਰੀ ਆਈ। ਇਹ ਮੇਰਾ ਚੱਲਦਾ।
ਚਲੋ ਕੋਈ ਗੱਲ ਨਹੀਂ, ਹੁਣ ਜੂਸ ਪੀਨੇ ਆ। ਠੀਕ ਹੈ। ਬੋਲਦੇ ਕਿਉਂ ਨਹੀਂ, ਗੁੰਮ ਕਿਉਂ ਹੋਏ ਜੇ? ਤੁਹਾਡੀਆਂ ਆਵਾਜ਼ਾਂ ਕਿੱਥੇ ਗਈਆਂ ਆ? ਕਿਹੜੀ ਰਸਤੇ ਛਕ ਲਈ ਤੁਸੀਂ? ਬਾਮਨ ਬੜੇ ਮੂੰਹ ਸਵਾਲ ਲੈ ਕੇ ਪੀ, ਤੂੰ ਤਾਂ ਪੀ ਵੀ ਗਿਆ।
ਬਹੁਤਾ ਸਵਾਦ ਏ, ਬਹੁਤਾ ਸਵਾਦ ਏ।
ਐਡੀ ਕਾਹਦੀ ਕਾਲੀ ਸੀ? ਆ ਲੈ ਹੋਰ ਪਾਲਾ ਚੜਾ ਚਾਲ ਨਾ। ਹੈਲੋ ਮੇਰੀ ਗੱਲ ਸੁਣ, ਇੱਧਰ ਵੇ, ਇਹ ਕੀ ਹੁੰਦਿਆ?
ਉਹ ਕੁਛ ਨੀ, ਭੁੱਖ ਜਿਹੀ ਲੱਗੀ ਸੀ।
ਭੁੱਖ ਲੱਗੀ, ਵੱਗ ਬੜਾ ਸੀ ਪਿੱਤਰ ਕਹਿੰਦਾ। ਦੱਸ ਪਿੱਤਰ ਮੂੰਹ ਦੱਸ ਕੀ ਨਹੀਂ ਦੱਸ
ਉਹ ਬੜੇ ਜਾਣੇ ਕੀ
ਵੀ ਆਪੇ ਕਹਿਣਾ ਵੀ ਅਸੀਂ ਦੋਵੇਂ ਇਕੱਲੇ ਹੀ ਜਾਵਾਂਗੇ ਇਹਨਾਂ ਨੇ।
ਆਹ ਦੋਵੇਂ ਦੋਵੇਂ ਮੈਂ ਪੈਸੇ ਵੀ ਆਵੇ।
ਆਹ ਅਸੀਂ ਦੋਵੇਂ ਜਣੇ ਖਾਣਾ ਹੈ, ਦੋਵੇਂ ਦੋਵੇਂ ਦੋਵੇਂ। ਦੱਸੋ ਤੁਸੀਂ
ਉਹ ਮੈਨੂੰ ਕੀ ਪਤਾ ਨਹੀਂ ਲੱਗਾ।
ਤੁਸੀਂ ਭੈਣ ਚੋ ਪਾਟੇ ਹੀ ਬੜੇ ਜੇ, ਸੈਂਡਵਿਚ ਖਾ ਲਓ ਹੁਣ। ਸਤਿ ਸ਼੍ਰੀ ਅਕਾਲ ਗਾਇਸ, ਗਾਇਸ ਹੈਲੋ, ਕੀ ਖਾਣਾ ਹੈ ਜੀ?
ਦਾ ਵੀ ਸੋਹਣਿਓ ਸੈਂਡਵਿਚ
ਓ ਮਾਈ ਗੋਡ, ਕਿੱਥੇ ਕਿੰਨੇ ਵਾਲਾ ਸੈਂਡਵਿਚ ਆਏ?
ਇਹ ਟਵੰਟੀ ਟਵੰਟੀ ਵਾਲਾ
ਫੋਟੋ ਬਾਈਟ ਲਈ ਇਹਨਾਂ ਨੂੰ ਵੀ ਪਤਾ ਲੱਗੇ ਵੀ ਕੁਝ ਖਾਣ ਦੇ। ਏ ਏ ਸਵਾਦ ਆ, ਓਕੇ ਆ।
ਧੰਨਵਾਦ ਵੀਰ ਜੀ। ਭਰਾ ਵਲੋਗਰ ਹੀ ਭੈਣ ਜਦੋਂ ਨਾਲ ਆ ਤੇ ਕਰਨਾ ਕੀ।
ਬਲੌਗ ਬਣਾਉਣ ਡੇ ਆ। ਹਾਂ ਹਾਂਜੀ,
ਇੱਧਰ ਵੇਖੋ ਮਾੜਾ ਜਿਹਾ ਕੈਮਰੇ ਵੱਲ।
ਇਹ ਬਾਬਾ ਜੀ ਵੱਲੋਂ ਸੇਵਾ ਚੱਲੀ ਆ। ਵੇਟ ਕਰੋ, ਇੱਧਰ ਰੱਖਿਓ ਦੋ ਮਿੰਟ।
ਆ ਬੰਦਾ ਤੇਰਾ ਨਾ ਭਰਾ ਹੀ, ਇਹਨੂੰ ਤੂੰ ਮਿਹਨਤ ਲਵਾਉਂਦਿਆ ਤੇ ਫਲੂਦੇ ਡਿਆ ਹੀ ਇੱਥੇ ਖਾਣ।
ਦੱਸ। ਆਹੋ।
ਪਾਵਾਂ ਵੀਡੀਓ ਨੂੰ ਬਣਾ ਕੇ ਲੈ ਆ, ਗੋਲੀ ਵੱਜ ਜਾਣੀ ਉਹਨੇ ਤੈਨੂੰ। ਨਹੀਂ ਨਹੀਂ ਭਰਾ, ਤੂੰ ਆਪਣਾ ਆਲਾ ਪਿਸਤੌਲ ਲੈ ਤੂੰ। ਉਹ ਤੇਰਾ ਭਲਾ ਇਹ, ਤੂੰ ਤਾਂ ਫੋਨ ਤੋੜ ਦੇਣਾ। ਆ ਵੇ ਤੇਰੇ ਫੈਨ ਆ ਗਏ, ਫੈਨ ਤੇਰੇ ਪਛਾਣ ਨਾ ਪਛਾਣ ਲਿਆ ਮੁੰਡੇ ਨੂੰ?
ਇਹ ਮੁੰਡੇ ਨੂੰ ਪਛਾਣਦੇ ਜੇ? ਸੁਲਤਾਨ ਹੁੰਦਾ ਮੁੰਡਾ ਜਿਹੜਾ ਵੀਡੀਓ ਬਣਾਉਂਦਾ, ਸੁਲਤਾਨ ਕਿਹੜਾ
ਹਾਂ, ਇਹ ਦੌੜ ਲਾਉਂਦਾ ਮੁੰਡਾ, ਪਛਾਣਦੇ ਦੇਣਾ। ਆ ਜੇ ਤੇਰੇ ਫੈਨ ਆ ਗਏ, ਲੈ ਵੇਖਿਆ।
ਆ ਮੁੰਡਾ ਹੀ।
ਓ ਲੈ ਕਿਉਂ ਵੇਖੀ ਵੀਡੀਓ?
ਹਾਂ, ਉਹੀ ਵੀਡੀਓ 'ਚ ਆ ਹੁੰਦਾ ਹੀ। ਬਸ ਆ ਜੇ ਬਹਿ ਇੱਥੇ ਮੈਂ ਲੱਗ ਉਹ
ਵੇਖਿਆ ਤੇਰੇ ਮਾਮਾ ਫੈਨ ਦੂਰ ਦੂਰ ਤੱਕ, ਤੂੰ ਐਵੇਂ ਡਰੀ ਜਾਨਾ।
ਵੇਖੋ ਗਾਇਸ,
ਪਿਸਤੌਲ ਬੱਚ ਪਾ। ਬੋਲ, ਬੋਲਦਾ ਨਹੀਂ ਹੁਣ।
ਅੱਖਾਂ ਕੀ ਦਿਸਦੀਆਂ ਸਾਲਿਆ ਸਾਡੀਆਂ?
ਅੱਖਾਂ ਕੋਈ ਨਹੀਂ ਕਹਿੰਦੀਆਂ, ਗਰਮੀ ਦੱਸ ਲੱਗਣ ਦੀ ਹੁਣ। ਤੂੰ ਤਾਂ ਗੂੰਗਾ ਹੀ ਹੋ ਗਿਆ, ਤੇਰੇ ਮੂੰਹ 'ਚ ਪੈ ਗਿਆ ਕੁਝ।
ਗਰਮੀ ਸਵਾ ਭੈਣ ਜੋ ਮਾਲ ਜ਼ਿਆਦਾ ਖਾ ਲਿਆ ਅੱਜ।
ਵੀਡੀਓ ਬਣਦੀ, ਮਾਲ ਕੀ ਖਾ ਲਿਆ ਬਹਿਣ।
ਬਹਿਣ ਲੱਗਾ ਫਿਰ।
ਬਾਮਨ ਕਿ ਚੱਲਿਆ? ਫਲੂਦਾ ਪਿਆ ਦੇ ਮੈਨੂੰ ਫਲੂਦਾ।
ਕੁਲਫੀ ਖਾਣ।
ਸੇਵਾ ਚੱਲਣ ਦੀ, ਪਰ ਜਿਹੜੀ ਧੁੱਪ ਲੱਗ ਗਈ ਆ ਨਾ, ਧੁੱਪ ਲੱਗ ਗਈ ਯਾਰ।
ਸੇਵਾ ਚੱਲਣ ਡਈ ਆ। ਧੁੱਪ ਜਿਹੜੀ ਲੱਗ ਗਈ ਨਾ, ਇਹ ਲਾਲੀਆਂ ਭਖਣ ਡਿਆ ਵੀ ਨਾ ਹੋਰ ਜ਼ਿਆਦਾ।
ਹੂੰ ਹੁਣ ਨਾ ਸਰੀਰ ਕਹਿਣੇ ਤੋਂ ਬਾਹਰ ਹੋ ਗਿਆ, ਹੁਣ ਕਹਿਣੇ ਤੋਂ ਬਾਹਰ ਹੋ ਗਿਆ ਸਰੀਰ ਹੁਣ।
ਕਹਿਣੇ ਤੋਂ ਬਾਹਰ ਆ, ਆਪਣਾ ਆਪ ਚੰਗਾ ਨੀ ਲੱਗਣ ਡਿਆ ਫੋਨਾਂ ਦੇ ਵਿੱਚ। ਆ ਵੇਖੋ ਸਹੀ,
ਹੋਰ ਕੀ ਰੌਣਕ ਮੇਲਾ ਪੂਰਾ ਲੱਗਾ ਆ, ਸੰਗਤ ਬਹੁਤ ਜ਼ਿਆਦਾ ਆ ਹਨਾ, ਬਹੁਤ ਸੰਗਤ ਆਉਂਦੀ ਆ।
ਬਹੁਤ ਸੰਗਤ ਹੈ, ਬਾਬੇ ਦੀ ਕਿਰਪਾ ਵਾ, ਬਾਬਾ ਬੁੱਢੇ ਸਾਹਿਬ ਜੀ ਦੀ।
ਸਾਹਮਣੇ ਗੁਰਦੁਆਰਾ, ਇਹਦੇ ਸਾਹਮਣੇ ਸਾਡੀ ਡਿਊਟੀ ਲੱਗੀ ਆ।
ਹਾਂਜੀ ਹਾਂਜੀ,
ਉਹ ਸੇਵਾਦਾਰ ਸਾਡੇ ਜਿਹੜੇ ਖਲੋਤੇ ਆ ਸੇਵਾਦਾਰ, ਇਹਨਾਂ ਸਿਰਫ ਗੱਡੀ ਗੁੱਡੀ ਡੱਕਣੀ ਆ, ਕੁਝ ਰੈਸਟ ਤੇ ਆ।
ਕੁਝ ਰੈਸਟ ਤੇ ਗਏ ਆ।
ਆਹ ਬੰਦਾ ਬਹੁਤ ਫੇਮਸ ਆ, ਦੌੜ ਲਾਉਂਦਾ ਆ।
ਆ ਵੀਰ ਸਾਡਾ ਦੌੜ ਲਾ ਗਿਆ ਆ, ਦੌੜ ਲਾ ਗਿਆ ਹੁਣ
ਇਹ ਮੰਨ ਲਓ ਕਿ ਸ਼ਾਨ ਹੀ ਕਹਿ ਸਕਦੇ ਆ ਐਡੀ ਉਮਰ 'ਚ ਸਾਡੇ ਨਾਲ ਤੇ ਚੰਗਾ ਯਾਰ।
ਸ਼ਾਹਪੁਰ ਦੀ ਸ਼ਾਨ।
ਕਿਉਂ ਭਾ?
ਹਾਂ ਬਿਲਕੁਲ ਭਾਈ, ਬਿਲਕੁਲ ਸਹੀ ਗੱਲ ਵਾ।
ਬਿਲਕੁਲ ਭਾ, ਅਸੀਂ ਤੇਰੀ ਉਮਰ 'ਚ ਨਹੀਂ ਕਰ ਸਕੇ, ਤੂੰ ਮਿਹਨਤ ਕਰਿਆ ਕਰ ਮੇਰਾ ਬਹੂ। ਇੱਧਰ ਵੇਖ, ਮਿਹਨਤ ਕਰੇਗਾ ਨਾ? ਇੱਧਰ ਵੇਖ ਤੁਸੀਂ ਮੇਰੇ ਵੱਲ, ਮਿਹਨਤ ਕਰਨੀ ਹੁਣ ਮੇਰੇ ਭਰਾ ਨੇ, ਜਿੰਨੀ ਮਿਹਨਤ ਕਰੇਗਾ ਤੇ ਇਹੋ ਜਿਹੀਆਂ ਚੀਜ਼ਾਂ ਨਹੀਂ ਖਾਣੀਆਂ।
ਧਿਆਨ ਇਹਦਾ ਉੱਧਰ ਹੀ ਹੋ। ਤੇ ਵੀਰ ਸੁਲਤਾਨ ਨੂੰ ਬੇ-
ਆਹੋ, ਜੇ ਹੁਣੇ ਤੈਨੂੰ ਸ਼ਰਧਾਈ ਪਿਆਈ, ਹੁਣ ਕੇਲਿਆਂ ਵਾਲਾ ਦੁੱਧ ਆਉਣਾ, ਉਹ ਤੈਨੂੰ ਪਿਆਉਣਾ ਹੀ।
ਸੁਲਤਾਨ ਵੀਰ ਨੂੰ ਬੇਨਤੀ ਕਿ ਤੁਹਾਡਾ ਚੇਲਾ ਨਾ ਕਾਫੀ ਬੜੀ ਆਹ
ਹਾਂਜੀ ਦੋਸਤੋ, ਕੀ ਹਾਲ ਚਾਲ ਜੀ?
ਹਾਂਜੀ।
ਮਾਲ ਕਿੜਿਆ ਧੁੱਪ ਡੇ ਸੇਕਣ, ਸੂਰਜ ਦੀਆਂ ਕਿਰਨਾਂ ਸਿਰ 'ਚ ਪੈਂਦੀਆਂ।
ਪਤਾ ਕੱਖ ਲੱਗਣ ਪਤਾ ਨਹੀਂ ਜੋ ਲੱਗਣ ਡਿਆ।
ਸੰਨੀ ਤੇ ਦਿਖਣ ਨੀ। ਇੱਧਰ ਵੇਰਾ ਗੁੰਮ ਹੋ ਗਿਆ।
ਹਾਂਜੀ ਦੋਸਤੋ।
ਕੀ ਹੋ ਗਿਆ ਤੇਰੀ ਆਵਾਜ਼ ਨੂੰ? ਕੀ ਆ?
ਕੋਈ ਨਹੀਂ ਭਾਜੀ, ਨੀਂਦ ਆਉਂਦੀ ਆ।
ਨਿਕਲਣ ਕਿਉਂ ਨਹੀਂ ਡਈ?
ਨੀਂਦਰਾ ਰਾਤ ਦਾ।
ਨੀਂਦਰਾ ਕਾਹਦਾ ਤੈਨੂੰ?
ਭਾਜੀ ਖਾਈਦਾ ਤੁਹਾਨੂੰ ਪਤਾ ਕੁਝ ਨਹੀਂ ਆਪਾਂ।
ਕੋਈ ਤਾਂ ਕੁੱਖ ਨੀ। ਰੋਟੀ ਲੰਗਰ ਦੀ ਤੁਸੀਂ ਬੜੀ ਨੇਰੀ ਲਿਆਂਦੀ ਅਸਲ 'ਚ।
ਲੰਗਰ ਦੀ ਤੇ ਨਹੀਂ ਲਿਆਂਦੀ ਰਹੀ।
ਉਦੋਂ ਤਾਂ ਕਹਿੰਦੇ ਮਨਚੂਰੀਅਨ ਵਾਲਾ ਲਾਗੋਂ ਨੀ ਲੰਘਦਾ ਸੀ ਤੇ ਪਹਿਲਾਂ ਬਾਬਾ ਜੀ
ਮਨਚੂਰੀਅਨ ਖਾ ਲਿਆ ਦਸ ਵਾਲੀ ਭਾਜੀ।
ਫੈਂਟਾ ਪੀਣਾ ਹੀ
ਫੈਂਟਾ ਪਿਆ ਦੇ ਉਹਨੂੰ ਕਹਿ।
ਢਿੱਡ ਭੈਣ ਚੋਂ ਆਏ ਆਏ।
ਤੇ ਨਹੀਂ ਫਿਰ ਕੀ, ਮੈਂ ਨਾਲ ਹੀ ਖਾਣਾ ਤੇਰੇ। ਇੱਧਰ ਲਿਆ, ਇਕੱਠੇ ਕਰਨੇ ਦੋਵੇਂ ਵੀਰ। ਚਲੋ ਪਿੱਛੇ ਚੱਲ ਜਾ। ਹੈਂ, ਐਵੇਂ ਹੁਣ ਕਿਸੇ ਨੂੰ ਫੜਾਉਣੇ। ਇੱਥੇ ਆਦਾ ਰੱਖ ਖਾਈਏ, ਆਦਾ ਆਦਾ ਭੈਣ ਚੋ ਰੱਜਣਾ ਕਦੋਂ ਆ? ਚੱਲ ਚੱਲ ਖਾ ਤੂੰ। ਆਹੀ ਗੱਲ ਮਨਚੂਰੀਅਨ ਮਨਚੂਰੀਅਨ ਛੱਡ ਜਗਾਰਾ ਓਏ।
ਕਾਲਾ ਤੂੰ ਮੁੜ ਕੇ ਝੂਠਾ ਹੋ ਜਾਣਾ ਏ। ਅੱਜ ਆਪਾਂ ਵੀ ਕਿਹੜਾ ਦੇਣਾ। ਹੁਣ ਅਸੀਂ ਨਾ
ਸਤਿ ਸ੍ਰੀ ਅਕਾਲ।
ਚਲੋ ਸਾਜ ਕਰੋ ਵੀ, ਛੱਡ ਕਰੋ। ਬੋਲੇ ਸੋਨਹਾ ਸੰਗਤ ਮਨ ਬਣ ਵਾਲੇ ਹੱਥ ਸ੍ਰੀ ਅਕਾਲ। ਮੌਸਮ ਹੋ ਤੇਰਾ ਭਲਾ ਜੇ। ਆਈ ਕਾਲੀਆਂ ਘਟਾਵਾਂ ਸੌਣ ਦੇ ਸ਼ਰਾਟਿਆਂ 'ਚ ਭਿੱਜ ਗਈ, ਮੈਨੂੰ ਛਤਰੀ ਦੇ ਹੇਠ ਮਲ ਲੈ। ਓਏ ਚੰਡੀਗੜ੍ਹ ਵਿੱਚ ਗੇੜਾ ਰੱਖੇ ਡਿਫੈਂਡਰ ਦਾ ਸੱਸ ਦਾ। ਉਹਨੂੰ ਕਿ ਨਾਈਟ ਵਿਆਹ ਹੈ ਤੇ ਇੱਥੇ ਖਲਾਰ ਮਾਮਾ ਇੰਨੇ ਪੈਸੇ ਦੇ ਨੰਗਾ। ਹਾਂਜੀ
ਜੀ, ਬਹੁਤ ਹੀ ਮਾਹੌਲ ਖਰਾਬ ਹੋ ਚੁੱਕਿਆ ਇਸ ਟਾਈਮ। ਤੁਸੀਂ ਵੇਖ ਸਕਦੇ ਹੋ, ਬੱਦਲ ਚੜ ਕੇ ਆ ਚੁੱਕਿਆ, ਜੋ ਕਿ ਮੀਂਹ ਪੈ ਨਹੀਂ ਆਣਾ।
ਠੀਕ ਹੈ, ਠੀਕ ਹੈ।
ਤਿਆਰ ਬਰ ਤਿਆਰ ਬੈਠੇ ਆ।
ਪਿੱਛੇ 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 ਸਾਰੇ। ਸਤਿ ਸ੍ਰੀ ਅਕਾਲ। ਵਾਹਿਗੁਰੂ, ਆ ਕੀ ਬਣ ਗਿਆ ਮੇਰੇ ਵੀਰਿਓ? ਇਹ ਕੀ ਹੋ ਚੁੱਕਾ? ਵਾਹਿਗੁਰੂ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਿ ਸ੍ਰੀ ਅਕਾਲ।
ਉਹ ਬੱਦਲ ਪਾੜ ਕੇ ਡਿੱਗਾ ਓਏ ਓਏ, ਬੱਦਲ ਡਿੱਗਾ, ਬੱਦਲ ਡਿੱਗਾ।
ਓਏ ਬੱਦਲ ਡਿੱਗਾ, ਬੱਦਲ ਪਾਟਾ ਜੇ।
ਉਹ ਵਾਲਾ ਬੱਦਲ ਪਟਾ।
ਆਓ ਵੀ ਡਿਆ ਕਰਨ ਕੱਪੜੇ ਡਿਆ ਚੇਂਜ ਕਰਨਾ ਹੋਵੇ ਟਰੱਕ ਦੇ। ਹੋਵੇ ਹੋਵੇ ਪੁੱਤਰ, ਉਹ ਟਰੱਕ ਕੱਪੜੇ ਚੇਂਜ ਡੇ ਕਰਨ। ਓਏ ਓਏ ਗਾਲ ਨਹੀਂ ਕੱਢਣੀ। ਕੁਛ ਨਹੀਂ ਆ, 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 ਕੁਛ ਨਹੀਂ ਆ। ਖਿੱਚਦੇ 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 ਪਾਣਾ ਬਲ। ਓਏ ਜਿੱਦਾਂ ਕਿ ਤੁਸੀਂ ਵੇਖ ਸਕਦੇ ਜੇ, ਮੀਂਹ ਦੀ ਸੰਭਾਵਨਾ ਫੁੱਲ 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 ਬਣ ਗਈ ਆ ਤੇ ਚੋਬਰ ਤਿਆਰ ਬਰ ਤਿਆਰ, ਮੀਂਹ ਦੀ ਪੂਰੀ ਸੰਭਾਵਨਾ ਪੂਰੀ।
ਵੀਰ ਜੀ, ਵੀਰ ਜੀ, ਵੀਰ ਜੀ, ਬੇਨਤੀ ਹੈ, ਘਰੇ ਫੋਨ ਲਾ ਕੇ ਕਹਿ ਦੋ ਘਰਦਿਆਂ ਨੂੰ ਕਿ ਅੱਜ ਮੀਂਹ ਬਹੁਤ ਪੈਣੀ ਆ, ਕੀ ਪਤਾ ਆਇਆ ਜਾਣਾ ਕਿ ਨਹੀਂ ਆਇਆ।
ਹਾਂਜੀ ਹਾਂਜੀ, ਆਇਆ ਜਾਊਗਾ, ਆਇਆ ਜਾਊਗਾ। ਮੌਸਮ ਤੁਸੀਂ ਵੇਖ ਸਕਦੇ ਜੇ, ਮੌਸਮ ਵੱਲੋਂ ਤਾਂ ਕਹਿੰਦੇ ਕੀ ਹੋ ਗਿਆ ਮੌਸਮ।
ਗਰੋੜੇ ਗਰਮ ਕਰਾਓ ਜੀ, ਗਰੋੜੇ ਗਰਮ ਕਰਾਓ।
ਖਿਲਾਰ ਦੀਏ ਕਦੇ
ਅੱਜ ਅੱਜ ਜਰਾਬਾਂ ਲੈ, ਠੰਡ ਬੜੀ ਲੱਗੀ।
ਕੋਈ ਨਹੀਂ ਕਰਦੇ ਜੱਸੀ ਨੂੰ ਫੋਨ, ਉਹ ਰਹਿਣ ਦੇ।
ਆਹੋ ਭੇਜਣਾ ਤੂੰ ਭੇਜਣਾ ਭੈਣ ਹੀ ਆਓ।
ਓਏ
ਓਏ ਕੁਛ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।